ਯੋਧਿਆਂ ਦੀ ਹਰਾ ਨਾਰਾ ਮਾਰਨ ਵਾਸਤੇ ਇਕੱਠੇ ਹੋਏ ਭੈਣੋ ਤੇ ਭਰਾਓ, ਮੈਂ ਆਪਣੀ ਥੋੜੇ ਮਿੰਟਾਂ 'ਚ ਗੱਲਬਾਤ ਕਰਨੀ ਆ, ਪਰ ਮੈਂ ਸ਼ੁਰੂਆਤ ਇੱਕ ਨਜ਼ਮ ਨਾਲ ਕਰਨੀ ਚਾਹੁੰਦਾ, ਜਿਹੜੀ ਮੈਂ ਫਲਸਤੀਨ ਦੇ ਲੋਕਾਂ ਬਾਰੇ ਲਿਖੀ ਸੀ। ਛੋਟੀ ਜਿਹੀ ਨਜ਼ਮ ਹੈ, ਮੈਂ ਕਵੀ ਨਹੀਂ ਹਾਂ, ਪਰ ਮੈਂ ਆਪਣੇ ਮਨ 'ਚ ਦਰਦ ਦਾ ਅਹਿਸਾਸ ਰੱਖਦਾ ਹਾਂ। ਫਲਸਤੀਨ ਦੀ ਧਰਤੀ ਦੇ ਮੋਏ ਮਿੱਤਰਾਂ ਦੇ ਨਾਂ। ਨਹੀਂ ਕੋਈ ਜ਼ੁਲਮ ਦਾ ਦਾਇਰਾ ਤੇ ਨਾ ਜੂਝਣ ਦੇ ਜਜ਼ਬੇ ਦਾ, ਨਹੀਂ ਕੋਈ ਜ਼ੁਲਮ ਦਾ ਦਾਇਰਾ ਤੇ ਨਾ ਜੂਝਣ ਦੇ ਜਜ਼ਬੇ ਦਾ, ਨਾ ਹੈ ਕਾਤਲ ਦਾ ਕੋਈ ਵੇਲਾ, ਨਾ ਸਾਡਾ ਮੌਤ ਮਰਨੇ ਦਾ। ਅਸੀਂ ਸੌ ਵਾਰ ਤੱਕਿਆ ਮੌਤ ਦੇ ਵਹਿਸ਼ੀ ਮੰਜ਼ਰ ਨੂੰ, ਅਸੀਂ ਸੌ ਵਾਰ ਤੱਕਿਆ ਵਹਿਸ਼ੀ ਮੌਤ ਦੇ ਮੰਜ਼ਰ ਨੂੰ, ਜਦੋਂ ਮਜ਼ਲੂਮ ਤੇ ਇਲਜ਼ਾਮ ਲੱਗਾ ਕਤਲ ਕਰਨੇ ਦਾ। ਸਾਡੇ ਜ਼ਿਹਨ ਵਿੱਚ ਤਾਜ਼ਾ ਗੜ੍ਹੀ ਚਮਕੌਰ ਤੇ ਸਰਹੰਦ, ਸਾਡੇ ਜ਼ਿਹਨ ਵਿੱਚ ਤਾਜ਼ਾ ਗੜ੍ਹੀ ਚਮਕੌਰ ਤੇ ਸਰਹੰਦ, ਤੇ ਹੁਣ ਗਾਜ਼ਾ 'ਚ ਮਕਤਲ ਹੈ ਜ਼ਿਬਾ ਬਾਲਾਂ ਨੂੰ ਕਰਨੇ ਦਾ। ਮੁਖਾਲਫ ਜ਼ੁਲਮ ਦੇ ਲੜਨਾ ਰਿਹਾ ਇਤਿਹਾਸ ਹੈ ਸਾਡਾ, ਸਕੂਨ ਦਿੰਦਾ ਹੈ ਨਜ਼ਾਰਾ ਸੂਲੀ ਚੜ੍ਹਨੇ ਦਾ। ਇਬਾਰਤ ਲਿਖਦਾ ਹੈ ਜ਼ੁਲਮ ਹਮੇਸ਼ਾ ਜ਼ੁਲਮ ਕਰਨੇ ਦੀ, ਅਕੀਦਾ ਬਣਦਾ ਹੈ ਸਾਡਾ ਦਿਲਾਂ ਦੇ ਜ਼ਖਮ ਭਰਨੇ ਦਾ। ਆਜ਼ਾਦੀ ਦਾ ਇਹ ਪਰਚਮ ਬਣ ਗਿਆ ਮਹਿਬੂਬ ਹੁਣ ਸਾਡਾ, ਅਵੱਲਾ ਸ਼ੌਕ ਹੈ ਸਾਨੂੰ ਸਦਾ। ਜਦੋਂ ਉਹ ਲਾਸ਼ਾਂ ਗਿਣਦੇ ਸਨ ਬਾਜ਼ਾਰਾਂ ਵਿੱਚ ਖੜੇ ਹੋ ਕੇ, ਜਦੋਂ ਉਹ ਲਾਸ਼ਾਂ ਗਿਣਦੇ ਸਨ ਬਾਜ਼ਾਰਾਂ ਵਿੱਚ ਖੜੇ ਹੋ ਕੇ, ਤਾਂ ਲੋਕੀ ਦੇਖ ਕੇ ਹੱਸਣ ਸਲੀਕਾ ਕਤਲ ਕਰਨੇ ਦਾ। ਤੋ ਇਹ ਮੈਂ ਗਾਜ਼ਾ ਦੇ ਲੋਕਾਂ ਨੂੰ ਯਾਦ ਕਰਨ ਵਾਸਤੇ ਕਹੀ ਹੈ। ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਗਾਜ਼ਾ ਦੇ ਦਰਦ ਨੂੰ ਪੰਜਾਬ ਦੇ ਲੋਕਾਂ ਦੇ ਮਨਾਂ ਤੱਕ ਪਹੁੰਚਾਇਆ ਜਾ ਸਕੇ। ਵੀਹ ਲੱਖ ਦੀ ਆਬਾਦੀ ਵਾਲਾ ਸ਼ਹਿਰ, ਉਹਦੇ ਵਿੱਚੋਂ ਸਤਾਹਠ ਹਜ਼ਾਰ ਮਰ ਚੁੱਕੇ ਆ, ਮਾਰ ਦਿੱਤੇ ਗਏ ਆ। ਇਹਦੇ ਨਾਲੋਂ ਜ਼ਿਆਦਾ ਜ਼ਖਮੀ ਆ, ਭੁੱਖ ਨਾਲ ਮਰ ਰਹੇ ਆ, ਮਾਸੂਮ ਬੱਚੇ ਮਾਂ ਬਾਪ ਤੋਂ ਬਿਨਾਂ ਹੋ ਗਏ ਆ। ਉਹਨਾਂ ਦਾ ਅੰਦਾਜ਼ਾ ਲਾਉਣਾ ਬੜਾ ਮੁਸ਼ਕਲ ਆ। ਸਾਰੀ ਦੁਨੀਆ ਤੇ ਕਰਾਹ ਕਰਾਹ ਤਰਾਹ ਮਚਿਆ ਹੋਇਆ। ਇੱਕ ਗੱਲ ਦੀ ਤਸੱਲੀ ਆ, ਉਹ ਇਹ ਆ ਵੀ ਹੁਕਮਰਾਨਾਂ ਦਾ ਤੇ ਆਮ ਲੋਕਾਂ ਦਾ ਅੰਤਰ ਹੁੰਦਾ, ਹਮੇਸ਼ਾ ਅਸੀਂ ਨੋਟ ਕਰਦੇ ਹਾਂ।
ਕਈ ਵਾਰੀ ਹਾਕਮ ਨੋਟ ਨਹੀਂ ਕਰਦੇ ਕਿ ਪਾਕਿਸਤਾਨ ਵੱਲੋਂ ਕੋਈ ਅੱਤਵਾਦੀ ਹਮਲਾ ਹੋਇਆ ਤੇ ਭਾਰਤ ਵਿੱਚ ਪਾਕਿਸਤਾਨ ਦੇ ਲੋਕਾਂ ਬਾਰੇ ਵੀ ਓਨੀ ਨਫ਼ਰਤ ਪੈਦਾ ਕਰੀ ਜਾਈਦੀ ਹੈ ਸਾਡੇ ਹਾਕਮਾਂ ਵੱਲੋਂ, ਜਿੰਨਾ ਉੱਥੇ ਦੇ ਹੁਕਮਰਾਨਾਂ ਬਾਰੇ ਕਰਦੇ ਆ। ਅਸੀਂ ਅੰਤਰ ਕਰਦੇ ਆ, ਅਮਰੀਕਾ ਇਜ਼ਰਾਈਲ ਦੇ ਨਾਲ ਆ, ਇਜ਼ਰਾਈਲ ਅਮਰੀਕਾ ਤੋਂ ਬਿਨਾਂ ਇੱਕ ਮਿੰਟ ਨਹੀਂ ਅੱਗੇ ਜਾ ਸਕਦਾ, ਲੇਕਿਨ ਅਮਰੀਕਾ ਦੇ ਲੱਖਾਂ ਲੋਕਾਂ ਨੇ ਇਜ਼ਰਾਈਲ ਦੇ ਵਿਰੋਧ ਵਿੱਚ ਫਲਸਤੀਨ ਦੇ ਹੱਕ 'ਚ ਮੁਜ਼ਾਹਰਾ ਕੀਤਾ ਆ। ਇਟਲੀ ਆ, ਵੀਹ ਲੱਖ ਲੋਕਾਂ ਨੇ ਪਰਸੋਂ ਮੁਜ਼ਾਹਰੇ ਕੀਤੇ ਆ, ਹਾਲਾਂਕਿ ਇਟਲੀ ਦੇ ਹੁਕਮਰਾਨਾਂ ਦਾ ਵਤੀਰਾ ਬਹੁਤਾ ਚੰਗਾ ਨਹੀਂ ਰਿਹਾ। ਮੇਰਾ ਭਾਵ ਕਹਿਣ ਤੋਂ ਹੁਕਮਰਾਨ, ਇਸ ਲੜਾਈ ਨੇ ਹੁਕਮਰਾਨਾਂ ਦਾ ਤੇ ਆਮ ਲੋਕਾਂ ਦਾ ਅੰਤਰ ਵੀ ਸਾਨੂੰ ਸਮਝਾਇਆ ਔਰ ਇਸ ਅੰਤਰ ਦੇ ਨਾਲ ਹੀ ਸਾਨੂੰ ਖੁਸ਼ੀ ਮਿਲਦੀ ਆ। ਅੱਜ ਦੁਨੀਆ ਦੇ ਕਰੋੜਾਂ ਲੋਕ ਆਪਣੇ ਮਿੱਤਰਾਂ ਦੇ ਹੱਕ ਵਿੱਚ ਆਵਾਜ਼ ਉੱਚੀ ਕਰ ਰਹੇ ਆ, ਕਾਤਲਾਂ ਦੇ ਖਿਲਾਫ ਮੈਦਾਨ ਵਿੱਚ ਆ ਰਹੇ ਆ। ਦੂਸਰੀ ਗੱਲ ਮੈਂ ਸਮੇਂ ਮੁਤਾਬਕ ਥੋੜੇ ਸਮੇਂ 'ਚ ਮੁਕਾਉਣਾ, ਉਹ ਇਹ ਆ ਕਿ ਜਦੋਂ ਇਹ ਘਟਨਾਵਾਂ ਵਾਪਰ ਰਹੀਆਂ, ਇੱਕ ਗੱਲ ਨੋਟ ਕਰਨ ਵਾਲੀ ਇਹ ਆ, ਅੱਜ ਜਦੋਂ ਦੁਨੀਆ ਤੇ ਪੂੰਜੀਵਾਦ ਨੇ ਭੁੱਖਮਰੀ ਫੈਲਾ ਦਿੱਤੀ ਆ, ਬੇਕਾਰੀ ਫੈਲਾ ਦਿੱਤੀ ਆ, ਤੇ ਦੁਨੀਆ ਵਿੱਚ ਇਨਕਲਾਬੀ ਤਾਕਤਾਂ ਦੀ ਕਮਜ਼ੋਰੀ ਹੋਣ ਕਾਰਨ ਸੰਸਾਰ ਪੱਧਰ ਦੇ ਉੱਤੇ ਸੱਜੇ ਪੱਖੀ ਤਾਕਤਾਂ ਦਾ ਝੁਕਾਅ ਵੱਧਦਾ ਜਾ ਰਿਹਾ। ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਚਾਹੀਦੀ ਆ। ਜਿਹੜਾ ਇਨਕਲਾਬੀ ਆਪਣਾ ਮੁਲਾਂਕਣ ਨਹੀਂ ਕਰਦਾ, ਦੁਸ਼ਮਣਾਂ ਤੇ ਦੋਸਤਾਂ ਦੀ ਤਾਕਤ ਨੂੰ ਨਹੀਂ ਆਂਕਦਾ, ਉਹ ਸੱਚੀ ਮੁੱਚੀ ਇਨਕਲਾਬ ਦਾ ਵੱਡਾ ਕੰਮ ਕਰਨ ਦੇ ਅਸਮਰੱਥ ਰਹੇਗਾ, ਸਮਰੱਥ ਨਹੀਂ ਬਣ ਸਕੇਗਾ। ਮੇਰਾ ਭਾਵ ਕਹਿਣ ਤੋਂ ਜਿਹੜਾ ਸੱਜੇ ਪੱਖੀ ਭਟਕਾ ਦੁਨੀਆ ਤੇ ਆ ਗਿਆ, ਰਾਜਨੀਤੀ ਸੱਜੇ ਪੱਖ ਨੂੰ ਜਾ ਰਹੀ ਹੈ, ਉਹਦਾ ਵੱਡਾ ਉਦਾਹਰਨ ਇੱਕ ਟਰੰਪ ਤੋਂ ਲਿਆ ਜਾ ਸਕਦਾ। ਜਿਹੜਾ ਟਰੰਪ ਨਾ ਲੋਕ ਰਾਜ ਨੂੰ ਮੰਨਦਾ, ਨਾ ਉੱਥੇ ਦੀ ਕਾਨੂੰਨ ਨੂੰ ਮੰਨਦਾ ਔਰ ਆਪਣੀ ਮਰਜ਼ੀ ਨਾਲ ਜੋ ਜੀ ਕਰਦਾ ਬਿਆਨ ਦੇਈ ਜਾਂਦਾ। ਤੇ ਪਰਸੋਂ ਤਾਂ ਉਹਨੇ ਫਿਰ ਨਸਲ ਪ੍ਰਸਤੀ ਦਾ ਵੀ ਵੱਡਾ ਸਬੂਤ ਦੇ ਦਿੱਤਾ ਕਿ ਅਮਰੀਕਾ ਦੀਆਂ ਫੌਜਾਂ 'ਚ ਹੁਣ ਕੋਈ ਦਾੜ੍ਹੀ ਵਾਲਾ ਮੁਸਲਮਾਨ ਜਾਂ ਸਿੱਖ ਭਰਤੀ ਨਹੀਂ ਹੋ ਸਕਦਾ। ਅਸੀਂ ਅਮਰੀਕਾ ਦੀ ਫੌਜ ਦੇ ਭਰਤੀ ਹੋਣ ਦੇ ਹੱਕ 'ਚ ਨਹੀਂ ਆ, ਲੇਕਿਨ ਸੱਚਾਈ ਇਹ ਆ ਵੀ ਉੱਥੇ ਵੀ ਦੱਸ ਦਿੱਤਾ ਵੀ ਟਰੰਪ ਜਿਹੜਾ ਕਿੱਦਾਂ ਦੀ ਰਾਜਨੀਤੀ ਕਰ ਰਿਹਾ। ਇਹੀ ਰਾਜਨੀਤੀ ਇਜ਼ਰਾਈਲ ਕਰ ਰਿਹਾ। ਉਹ ਇਸ ਵੇਲੇ ਪੂਰੀ ਤਰ੍ਹਾਂ ਫਾਸ਼ੀ ਕਿਸਮ ਦਾ ਜ਼ੁਲਮ ਕਰ ਰਿਹਾ ਫਲਸਤੀਨ ਦੇ ਲੋਕਾਂ ਤੇ, ਗਾਜ਼ਾ ਦੇ ਲੋਕਾਂ ਤੇ। ਇਸੇ ਤਰ੍ਹਾਂ ਦਾ ਇੱਕ ਵਰਤਾਰਾ ਫਰਾਂਸ ਵਿੱਚ ਦੇਖਿਆ ਗਿਆ, ਜਰਮਨੀ 'ਚ ਦੇਖਿਆ ਗਿਆ ਔਰ ਭਾਰਤ ਵਿੱਚ ਵੀ ਦੋ ਹਜ਼ਾਰ ਚੌਦਾਂ ਵਿੱਚ ਜਿਹੜੀ ਤਬਦੀਲੀ ਆਈ ਆ, ਉਹ ਸਰਮਾਏਦਾਰੀ ਢਾਂਚਾ ਤਾਂ ਨਹੀਂ ਫਰਕ ਪਿਆ, ਲੇਕਿਨ ਰਾਜਨੀਤੀ ਵਿੱਚ ਸੱਜੇ ਪੱਖ ਦੀ ਤਬਦੀਲੀ ਆ ਗਈ ਆ। ਇਹ ਵੀ ਜੇ ਕਮਿਊਨਿਸਟਾਂ ਨੇ ਨੋਟ ਕਰਨੀ ਚਾਹੀਦੀ ਹੈ, ਖੱਬੇ ਪੱਖ ਨੂੰ ਨੋਟ ਕਰਨੀ ਚਾਹੀਦੀ ਆ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦਾ ਭਾਰਤ ਇੱਕ ਆ ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਦਾ ਭਾਰਤ ਇੱਕ ਆ। ਉਹਦਾ ਇੱਕ ਤੀਜਾ ਸਬੂਤ ਮੈਂ ਇਹ ਦੇਣਾ ਚਾਹੁੰਦਾ, ਭਾਰਤ ਸਰਮਾਏਦਾਰੀ ਦਾ ਦੇਸ਼ ਹੋਣ ਦੇ ਬਾਵਜੂਦ ਸਾਡੀ ਸਰਕਾਰਾਂ ਨੇ ਸਾਮਰਾਜ ਦੇ ਖਿਲਾਫ ਕੋਈ ਪੱਕਾ ਸਟੈਂਡ ਨਹੀਂ ਬਣਾਇਆ। ਬੜੀ ਵਾਰੀ ਡਾਵਾਂ ਡੋਲਤਾ ਦਿਖਾਈ ਆ, ਕੋਰੀਆ ਦੀ ਜੰਗ ਵੇਲੇ ਦਿਖਾਈ ਆ, ਹੋਰ ਵੀ ਬੜੇ ਮੌਕੇ ਆਏ ਆ, ਲੇਕਿਨ ਮੋਟੇ ਰੂਪ 'ਚ ਭਾਰਤ ਦੀ ਸਰਕਾਰ ਨੇ ਬਹੁਤੀ ਵਾਰ ਸਾਮਰਾਜ ਦੇ ਵਿਰੋਧ ਵਿੱਚ ਪੈਂਤੜਾ ਲਿਆ। ਉਹਨੇ ਸਾਡੀ ਮਦਦ ਕੀਤੀ ਆ, ਸਾਡੇ ਦੇਸ਼ ਦੇ ਲੋਕਾਂ ਦੀ, ਕਿ ਉਹ ਸਾਮਰਾਜ ਦੇ ਖਿਲਾਫ ਆਵਾਜ਼ ਉੱਚੀ ਕਰਨ। ਵੀਅਤਨਾਮ ਦੀ ਲੜਾਈ ਵਿੱਚ ਵੀ ਅਸੀਂ, ਜਿਵੇਂ ਕਿਹਾ ਗਿਆ, ਭਾਰਤ ਦੇ ਲੋਕੀ ਆਵਾਜ਼ ਬੁਲੰਦ ਕਰਦੇ ਰਹੇ ਆ। ਇਸੇ ਤਰ੍ਹਾਂ ਅਸੀਂ ਬਾਕੀ ਮੌਕਿਆਂ ਦੇ ਉੱਤੇ ਵੀ ਸਾਮਰਾਜ ਦੇ ਖਿਲਾਫ ਖੜੇ ਰਹੇ ਆ। ਲੇਕਿਨ ਅੱਜ ਦਾ ਮੋਦੀ, ਕਿਉਂਕਿ ਸਾਮਰਾਜ ਨਾਲ ਉਹਨੇ ਯੁੱਧ ਨੀਤਿਕ ਸਾਂਝ ਪਾ ਲਈ ਆ ਔਰ ਉਹਦੀ ਸਮਝਦਾਰੀ ਟਰੰਪ ਦੇ ਵਰਗੀ ਆ, ਨੇਤਨਯਾਹੂ ਵਰਗੀ ਆ, ਇਸ ਕਰਕੇ ਭਾਰਤ ਨੇ ਇਜ਼ਰਾਈਲ ਦੇ ਨਾਲ ਆਪਣਾ ਨਾਤਾ ਵਧੇਰੇ ਪੱਕਾ ਗੰਢ ਲਿਆ। ਬੇਸ਼ਰਮੀ ਤਾਂ ਇਹ ਆ ਵੀ ਕਈ ਵਾਰੀ ਯੂਐਨਓ ਚੋਂ ਕਹਿ ਦਿੰਦਾ ਅਸੀਂ ਫਲਸਤੀਨ ਦੇ ਹੱਕ 'ਚ ਆ, ਚੰਗਾ ਲੱਗਦਾ ਕਵੇ ਤਾਂ, ਪਰ ਜ਼ਿਆਦਾ ਕੰਮ ਉਹ ਦੂਜੇ ਪਾਸੇ ਕਰ ਰਿਹਾ। ਇਜ਼ਰਾਈਲ ਨੂੰ ਪੈਸੇ ਦੇ ਨਾਲ, ਹਥਿਆਰਾਂ ਦੇ ਨਾਲ, ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਮਦਦ ਕਰ ਰਿਹਾ। ਇਹ ਦੱਸਦਾ ਇਹ ਆ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜਾ ਸੱਜੇ ਪੱਖੀ ਰਾਜਨੀਤੀ ਦਾ ਝੁਕਾਅ ਆ, ਉਹ ਦੁਨੀਆ ਦੇ ਨਾਲ ਨਾਲ ਭਾਰਤ ਵਿੱਚ ਵੀ ਦੇਖਿਆ ਜਾ ਸਕਦਾ। ਇਹ ਵੀ ਵਿਚਾਰ ਕਰਨ ਵਾਲਾ ਆ, ਸੋਚਣ ਵਾਲਾ ਆ। ਤੀਸਰਾ ਗੱਲ ਨੇ ਨੰਗਾ ਕਰ ਦਿੱਤਾ। ਜਦੋਂ ਅਸੀਂ ਲੋਕਾਂ ਨੂੰ ਕਹਿੰਦੇ ਸਾਂ ਕਈ ਵਾਰ ਕਿ ਸਾਮਰਾਜ ਦੁਨੀਆ ਦਾ ਦੁਸ਼ਮਣ ਆ, ਸਾਮਰਾਜ ਦੁਨੀਆ ਦਾ ਥਾਣੇਦਾਰ ਆ, ਜਿਹੜਾ ਕਿਤੇ ਲੋਕਾਂ ਦੇ ਹੱਕਾਂ ਦਾ ਜਿਹੜਾ ਕਹਿੰਦਾ ਮੈਂ ਦਾਅਵਾ ਬੜਾ ਕਰਦਾ, ਲੇਕਿਨ ਲੋਕਾਂ ਦੇ ਹੱਕਾਂ ਦਾ ਸਭ ਤੋਂ ਜ਼ਿਆਦਾ ਘਾਣ ਕਰਦਾ। ਉਹਨੇ ਵੀਅਤਨਾਮ 'ਚ ਕੀਤਾ, ਉਹਨੇ ਲਾਓਸ 'ਚ ਕੀਤਾ, ਦੁਨੀਆ ਦੇ ਦੇਸ਼ ਬੜੇ ਆ, ਸਮਾਂ ਨਹੀਂ ਹੈ ਇੰਨਾ, ਲੇਕਿਨ ਅੱਜ ਵੀ ਦੇਖਿਆ ਜਾ ਸਕਦਾ ਵੀ ਉਹੀ ਅਮਰੀਕਨ ਸਾਮਰਾਜ ਜਿਹੜਾ ਕਿਸੇ ਹੋਰ ਦੇਸ਼ ਵਿੱਚ ਇੱਕ ਬੰਦਾ ਵੀ ਮਾਰਿਆ ਜਾਏ, ਉਹ ਚੰਗਾ ਮਾਰਿਆ ਜਾਏ, ਮਾੜਾ ਮਾਰਿਆ ਜਾਏ, ਉਹ ਕਹਿੰਦਾ ਮੈਂ ਬੜਾ ਵਿਰੋਧੀ ਆ ਕਿਉਂਕਿ ਮੈਂ ਮਨੁੱਖੀ ਅਧਿਕਾਰਾਂ ਦਾ ਹਾਮੀ ਆ। ਲੇਕਿਨ ਅੱਜ ਇਜ਼ਰਾਈਲ ਦੇ ਵਿੱਚ, ਇਹ ਆਪਣਾ ਅਹ, ਗਾਜ਼ਾ 'ਚ ਇਜ਼ਰਾਈਲ ਵੱਲੋਂ ਜਿੱਦਾਂ ਨਸਲ ਘਾਤ ਕੀਤਾ ਜਾ ਰਿਹਾ, ਜਿਹਦੀ ਤਸਵੀਰ ਸਾਥੀ ਨੇ ਪੇਸ਼ ਕੀਤੀ ਹੈ ਤੁਹਾਡੇ ਸਾਹਮਣੇ ਖੰਨੇ ਨੇ, ਉਹ ਦੇਖੀ ਨਹੀਂ ਜਾਂਦੀ ਕਈ ਵਾਰ, ਲੇਕਿਨ ਉਸ ਟਰੰਪ ਦੇ ਅੱਖਾਂ 'ਚੋਂ ਹੰਝੂ ਨਹੀਂ ਆਉਂਦਾ। ਹੰਝੂ ਬਾਰੇ ਬੜਾ ਕਿਹਾ ਵੀ ਇਨਸਾਨ ਦੇ ਬਾਰੇ ਹੰਝੂ ਬੜਾ ਜ਼ਰੂਰੀ ਆ। ਨਾ ਹੋਣਾ ਤੜਪਦਾ ਸਭ ਸਹਿਣ ਕਰ ਜਾਣਾ। ਘਰਾਂ ਉਦੋਂ ਨਹੀਂ ਪਹਿਲਾਂ ਸਿੱਖ ਹੋਰ ਨਜ਼ਮ ਵੀ ਜਿਹੜਾ ਕੁੱਟ ਪੁਲਿਸ ਦੀ ਕੁੱਟ ਬੁਰੀ ਨਹੀਂ ਹੁੰਦੀ, ਸ਼ਾਹ ਦੀ ਲੁੱਟ ਬੁਰੀ ਨਹੀਂ ਹੁੰਦੀ, ਬੁਰੀ ਉਹ ਅੱਖ ਹੁੰਦੀ ਹੈ ਸਭ ਕੁਝ ਦੇਖ ਕੇ ਵੀ ਜਿਹੜੀ ਠੰਡੀ ਜੱਖ ਹੁੰਦੀ ਹੈ। ਟਰੰਪ ਦੇ ਅੱਖਾਂ 'ਚ ਹੰਝੂ ਨਹੀਂ ਆਉਂਦਾ, ਇੰਨੇ ਲੋਕ ਮਾਰੇ ਗਏ, ਬੱਚੇ ਮਾਰੇ ਗਏ। ਇਹ ਦੱਸਦਾ ਇਹ ਆ ਕਿ ਸਾਮਰਾਜ ਦਾ ਅਸਲੀ ਕਿਰਦਾਰ ਕੀ ਆ। ਸਾਮਰਾਜ ਮਨੁੱਖਤਾ ਦਾ ਵਿਰੋਧੀ ਆ, ਸਾਮਰਾਜ ਜੰਗਾਂ ਲਾਉਣ ਵਾਲਾ, ਸਾਮਰਾਜ ਦੁਨੀਆ 'ਚ ਗੁਲਾਮੀ ਦਾ ਪ੍ਰਤੀਕ ਆ। ਤੇ ਸਾਡਾ ਦੇਸ਼ ਨੂੰ ਵੀ ਸਾਮਰਾਜ ਦੇ ਖਿਲਾਫ ਖੜੇ ਹੋਣ ਦਾ ਮੌਕਾ ਆ, ਖੜੇ ਹੋਣ ਵਾਸਤੇ ਆਪਣਾ ਫਰਜ਼ ਅਦਾ ਕਰਨਾ ਚਾਹੀਦਾ। ਇਹ ਵੀ ਇਸ ਲੜਾਈ ਦਾ ਇੱਕ ਵੱਡਾ ਸਿੱਟਾ ਆ। ਇੱਕ ਹੋਰ ਅੱਜ ਦਾ ਸਿੱਟਾ ਆ ਬਹੁਤ ਵੱਡਾ, ਉਹ ਇਹ ਆ ਕਿ ਜਿਹੜੀਆਂ ਸਰਕਾਰਾਂ, ਅੰਦਾਜ਼ਾ ਕਰੋ ਬਹਿ ਕੇ, ਆਜ਼ਾਦੀ ਮੰਗਦੇ ਫਲਸਤੀਨ ਦੇ ਲੋਕ, ਲੇਕਿਨ ਉਹਨਾਂ ਦੀ ਆਜ਼ਾਦੀ ਨੂੰ ਮੰਨਣ ਨੂੰ ਤਿਆਰ ਨਹੀਂ। ਉਹਨਾਂ ਦੇ ਘਰ ਦੇ ਉੱਤੇ ਕਬਜ਼ਾ ਕਰਕੇ ਬਹਿ ਗਿਆ ਇਜ਼ਰਾਈਲ ਆ ਕੇ, ਲੇਕਿਨ ਅੱਜ ਉਹਨਾਂ ਦੀ ਆਜ਼ਾਦੀ ਨੂੰ ਨਹੀਂ ਮਾਨਤਾ ਮਿਲ ਰਹੀ, ਉਹਨਾਂ ਦੀ ਸ਼ਹੀਦੀਆਂ ਹੋ ਰਹੀਆਂ। ਅੰਦਾਜ਼ਾ ਲਾਓ, ਆਜ਼ਾਦੀ ਲਈ ਜੇ ਇੰਨੀ ਕੀਮਤ ਅਦਾ ਕਰਨੀ ਪੈ ਰਹੀ ਆ, ਤੇ ਜਿਹੜਾ ਨਾਰਾ ਅਸੀਂ ਸਾਂਝੀਵਾਲਤਾ ਦਾ ਲਾਉਂਦੇ ਆ, ਮਨੁੱਖ ਹੱਥੋਂ ਮਨੁੱਖ ਦੇ ਖਾਤਮੇ ਦੀ ਲੁੱਟ ਵਾਲਾ ਢਾਂਚਾ ਚਾਹੁੰਦੇ ਆ, ਉਹਦੀ ਫਿਰ ਪ੍ਰਾਪਤੀ ਵਾਸਤੇ ਕਿੰਨਾ ਕੁਝ ਕੁਰਬਾਨ ਕਰਨਾ ਪਏਗਾ। ਇਸ ਵਾਸਤੇ ਲਾਜ਼ਮੀ ਤੌਰ ਤੇ ਅੱਜ ਦਾ ਇੱਕ ਇਹ ਵੀ ਸਬਕ ਸਾਡੇ ਸਾਹਮਣੇ ਆ ਕਿ ਦੁਨੀਆ ਦਾ ਸਾਮਰਾਜ, ਦੁਨੀਆ ਦਾ ਪੂੰਜੀਵਾਦ ਕਿੰਨਾ ਖੂਨ ਖਾ ਰਿਹਾ, ਇਹ ਵੀ ਸਾਡੇ ਵਾਸਤੇ ਬਹੁਤ ਵੱਡਾ ਸਬਕ ਆ। ਇੱਕ ਹੋਰ ਆ ਸਬਕ, ਉਹ ਸਾਨੂੰ ਯਾਦ ਕਰਨਾ ਚਾਹੀਦਾ। ਉਹ ਕਮਜ਼ੋਰੀ ਕਹੀ ਆ ਮੈਂ, ਕਮਜ਼ੋਰੀ ਆਪਣੇ ਲੋਕਾਂ ਦੀ ਮੰਨਦਾ, ਸਾਡੇ ਵਿੱਚ ਇਹ ਕਮਜ਼ੋਰੀ ਆ, ਅਸੀਂ ਲੋਕਾਂ ਨੂੰ ਤਿਆਰ ਨਹੀਂ ਕਰ ਸਕੇ। ਭਾਰਤ ਦੇ ਵਿੱਚ ਜਿੰਨਾ ਵਿਰੋਧ ਚਾਹੀਦਾ ਸਾਮਰਾਜ ਦਾ, ਓਨਾ ਵਿਰੋਧ ਨਹੀਂ ਹੋ ਰਿਹਾ। ਹਾਲਾਂਕਿ ਖੱਬੇ ਪੱਖੀ ਤਾਕਤਾਂ ਬਹੁਤੀਆਂ ਕਮਜ਼ੋਰ ਨਹੀਂ ਹੈ, ਜਾਨਦਾਰ ਥੋੜਾ, ਲੇਕਿਨ ਉਹ ਜਾਨਦਾਰੀ ਸਾਡੀ ਸਾਮਰਾਜ ਦੇ ਵਿਰੋਧ ਵਿੱਚ ਨਹੀਂ ਦੇਖੀ ਜਾ ਰਹੀ। ਠੀਕ ਹੈ, ਮੇਰੇ ਸਾਥੀਆਂ ਨੇ, ਸਾਡੇ ਮੁਜ਼ਾਹਰਿਆਂ ਦੀ ਗਿਣਤੀ ਹਜ਼ਾਰਾਂ ਤੱਕ ਨਹੀਂ ਪਹੁੰਚੀ ਹਾਲੇ। ਯਾਰੋ, ਜਦੋਂ ਫਲਸਤੀਨ ਦਾ ਯਾਸਰ ਅਰਾਫਾਤ ਆਉਂਦਾ ਸੀ, ਅਸੀਂ ਫਿਰ ਲਾਲ ਕੱਪੜੇ ਦੇ ਨਾਲ ਲਾਲ ਦਰੀ ਵਿਛਾ ਕੇ ਸਵਾਗਤ ਕਰਦੇ ਸਾਂ, ਅਸੀਂ ਉਹਦੇ ਨਾਲ ਨਾਅਰੇ ਮਾਰਦੇ ਸਾਂ। ਲੇਕਿਨ ਅੱਜ ਫਲਸਤੀਨ ਗਾਜ਼ਾ ਜਲ ਰਿਹਾ, ਉਹਦੇ ਬੱਚੇ ਭੁੱਖ ਨਾਲ ਮਰ ਰਹੇ ਆ, ਬੱਚੇ ਇਕੱਠੇ ਆ ਖਾਲੀ ਭਾਂਡੇ ਲੈ ਕੇ, ਮੈਨੂੰ ਪਾਣੀ ਦੇ ਦਿਓ, ਮੈਨੂੰ ਕੋਈ ਰੋਟੀ ਦਾ ਦੇ ਦਿਓ, ਮੈਨੂੰ ਕੋਈ ਚੌਲਾਂ ਦੇ ਚਾਰ ਦਾਣੇ ਦੇ ਦਿਓ, ਮੈਂ ਰੱਜ ਕੇ ਮਾੜਾ ਮੋਟਾ ਪੇਟ ਤਾਂ ਭਰ ਲਵਾਂ। ਉਹ ਕਰਨ ਦੀ ਬਜਾਏ ਬੰਬਾਂ ਦੀ ਵਰਖਾ ਹੁੰਦੀ ਆ। ਉਹ ਫਿਰ ਘਰ ਨੂੰ ਖਾਲੀ ਨਹੀਂ ਮੁੜਦੇ, ਉਹ ਲਾਸ਼ਾਂ ਹੀ ਮੁੜਦੀਆਂ, ਨਾਲ ਦੇ ਜਿਉਂਦੇ ਬੰਦੇ ਘਰ ਨੂੰ ਚੱਕ ਕੇ ਲੈ ਜਾਂਦੇ ਆ। ਹਾਲਾਂਕਿ ਦੁਨੀਆ ਦੇ ਕਾਨੂੰਨ ਇਹ ਆ ਕਿ ਜਿੱਥੇ ਲੋਕੀ ਆਮ ਰਹਿੰਦੇ ਹੋਣ, ਹਸਪਤਾਲ ਹੋਣ ਔਰ ਕੇ ਸੈਂਟਰ ਦੇ ਵਿੱਚੋਂ ਜਿਹੜੀ ਆ ਰੈੱਡ ਕਰਾਸ ਆ, ਉਹਦੇ ਮੁਲਾਜ਼ਮ ਹੋਣ, ਪੱਤਰਕਾਰ ਹੋਣ, ਉਹਨਾਂ ਤੇ ਹਮਲਾ ਨਹੀਂ ਕੀਤਾ ਜਾਣਾ। ਲੇਕਿਨ ਅੱਜ ਇਜ਼ਰਾਈਲ ਵੱਲੋਂ ਪੱਤਰਕਾਰਾਂ ਤੇ, ਡਾਕਟਰਾਂ ਤੇ, ਨਰਸਾਂ ਤੇ, ਹਸਪਤਾਲਾਂ ਤੇ ਕੋਈ ਦੁਨੀਆ ਦਾ ਕਾਨੂੰਨ ਨਹੀਂ ਮੰਨ ਰਿਹਾ ਜਿਹੜਾ ਉਹ ਰੱਦ ਨਹੀਂ ਕਰ ਰਿਹਾ ਔਰ ਉੱਥੇ ਹਮਲੇ ਨਹੀਂ ਕਰ ਰਿਹਾ। ਇੱਕ ਹੋਰ ਸਿੱਟਾ ਆ, ਕਿ ਸਰਮਾਏਦਾਰੀ ਨੇ ਸਾਨੂੰ ਧੋਖਾ ਦੇਣ ਲਈ, ਹਾਲਾਂਕਿ ਉਹਦੇ ਪਿੱਛੇ ਲੋਕਾਂ ਦੀ ਲਹਿਰ ਵੀ ਆ, ਕੱਲਾ ਧੋਖਾ ਹੀ ਨਹੀਂ ਹੈ, ਲੋਕਾਂ ਨੇ ਵੀ ਮੰਗਾਂ ਕੀਤੀਆਂ ਆ। ਯੂਐਨਓ ਦਾ ਅ, ਬਣਾਈ ਗਈ ਜਾਵੇ, ਉੱਥੇ ਕੋਈ ਕਾਨੂੰਨ ਬਣੇ, ਉੱਥੇ ਲੋਕਾਂ ਦੀ ਆਵਾਜ਼ ਸੁਣੇ। ਪਰ ਜਿੰਨਾ ਚਿਰ ਸਾਮਰਾਜ ਆ, ਓਨਾ ਚਿਰ ਦੁਨੀਆ ਦਾ ਕਾਨੂੰਨ ਸਾਡੇ ਲਈ ਆ, ਗਰੀਬਾਂ ਲਈ ਆ, ਲੜਨ ਵਾਲੇ ਲੋਕਾਂ ਲਈ ਆ, ਲੇਕਿਨ ਇਹਨਾਂ ਬੇਈਮਾਨ ਸਾਮਰਾਜੀਆਂ ਵਾਸਤੇ ਕੋਈ ਕਾਨੂੰਨ ਨਹੀਂ। ਯੂਐਨਓ ਦੇ ਜਿੰਨੇ ਮਤੇ ਆ, ਉਹਨਾਂ ਮਤਿਆਂ ਨੂੰ ਸਾਮਰਾਜ ਨਹੀਂ ਮੰਨਦਾ, ਨਾ ਇਜ਼ਰਾਈਲ ਮੰਨਦਾ। ਲੋਕਾਂ ਨੇ, ਸਾਰੀ ਦੁਨੀਆ ਨੇ ਮਤਾ ਕੀਤਾ, ਇਹਨਾਂ ਨੂੰ ਰੋਟੀ ਤਾਂ ਦੇਣ ਦਿਓ, ਲੇਕਿਨ ਉਹ ਕਹਿੰਦਾ, ਮੈਂ ਨਹੀਂ ਰੋਟੀ ਦੇਣ ਦੇਣੀ। ਮੇਰਾ ਭਾਵ ਕਹਿਣ ਤੋਂ ਇਹ ਵੀ ਨੰਗਾ ਕੀਤਾ ਤੇ ਸਰਮਾਏਦਾਰੀ ਦਾ ਅਸਲੀ ਰੂਪ ਕੀ ਆ। ਇਹ ਗੱਲ ਮੈਂ ਕਹਿ ਕੇ ਬਹਿਣਾ, ਉਹ ਇਹ ਆ ਕਿ ਭਾਰਤ, ਕਿਉਂਕਿ ਅਸੀਂ ਉਸ ਫਾਸ਼ੀਵਾਦ ਦਾ ਅੰਗ ਬਣ ਗਏ ਆ, ਉਸ ਫਨੋਮਨੇ ਦੇ ਨਾਲ ਜੁੜ ਗਏ ਆ, ਇਸ ਲਈ ਜਿੱਦਾਂ ਫਲਸਤੀਨ ਦੇ ਲੋਕ ਲੜ ਰਹੇ ਆ, ਲੜਾਈ ਔਖੀ ਹੈ, ਇਹ ਫੈਸਲਾ ਉਹਨਾਂ ਨੇ ਕਰਨਾ ਵੀ ਲੜਾਈ ਦਾ ਕਿਹੜਾ ਢੰਗ ਅਪਣਾਉਣ। ਇਹ ਜੰਗਬੰਦੀ ਬਾਰੇ ਹਮਸ ਕੀ ਕਹਿੰਦਾ, ਫਲਸਤੀਨ ਦੇ ਲੋਕ ਕੀ ਕਹਿੰਦੇ ਆ, ਇਹ ਫੈਸਲਾ ਉਹਨਾਂ ਨੇ ਕਰਨਾ। ਅਸੀਂ ਚਾਹੁੰਦੇ ਆ ਅਮਨ ਆ ਜਾਏ, ਅਸੀਂ ਚਾਹੁੰਦੇ ਆ ਲੋਕੀ ਵਸ ਜਾਣ, ਦੋ ਕੌਮਾਂ ਦੋ ਦੇਸ਼ ਮੰਨ ਲਿਆ ਜਾਵੇ, ਇੱਕ ਫਲਸਤੀਨ ਹੈ, ਇਜ਼ਰਾਈਲ ਨੂੰ ਵੀ ਦੇਸ਼ ਮੰਨ ਲਿਆ ਜਾਵੇ। ਅਸੀਂ ਬਾਹਰੋਂ ਬੈਠੇ ਤੇ ਕਹਿ ਸਕਦੇ ਆ, ਅਸੀਂ ਫੈਸਲਾ ਉਹਨਾਂ ਨੇ ਕਰਨਾ, ਉਹ ਆਪਣਾ ਫੈਸਲਾ ਕਰਨ। ਲੇਕਿਨ ਇਹ ਗੱਲ ਜ਼ਰੂਰ ਆ ਵੇ ਕਿ ਭਾਰਤ ਦੇ ਵਿੱਚ ਵੀ ਜਿੱਦਾਂ ਉਹ ਲੜਾਈ ਲੜ ਰਹੇ ਆ, ਇਹਦਾ ਸਾਨੂੰ ਵੀ ਲੜਾਈ ਦਾ ਪੈਂਤੜਾ ਬਣਾਉਣਾ ਚਾਹੀਦਾ। ਇਹ ਲੜਾਈ ਵਿੱਚ ਜਿੰਨੀ ਵੱਡੀ ਮਿੱਤਰਾਂ ਦੀ ਗਿਣਤੀ ਹੋ ਸਕਦੀ ਆ, ਚੰਗਾ ਜਰਨੈਲ ਉਹ ਆ ਜਿਹੜਾ ਮਿੱਤਰਾਂ ਦੀ ਗਿਣਤੀ ਵਧਾਵੇ ਤੇ ਦੁਸ਼ਮਣ ਦੀ ਗਿਣਤੀ ਘਟਾਵੇ। ਚੰਗਾ ਜਰਨੈਲ ਉਹ ਨਹੀਂ ਹੋ ਸਕਦਾ ਜਿਹੜਾ ਕਵੇ ਦੁਸ਼ਮਣ ਜ਼ਿਆਦੇ ਹੋ ਜਾਣ ਤੇ ਮਿੱਤਰ ਭਾਵੇਂ ਥੋੜੇ ਹੋਣ, ਹੋਣ ਅਣਖੀਲੇ। ਉਹ ਅਣਖੀਲੇ ਇਕੱਲੇ ਮਿੱਤਰ ਨਹੀਂ ਚਾਹੀਦੇ, ਵੱਡੇ ਮਿੱਤਰ ਚਾਹੀਦੇ ਆ ਜਿਹੜੇ ਸਾਮਰਾਜ ਖਿਲਾਫ ਲੜਨ, ਫਾਸ਼ੀਵਾਦ ਖਿਲਾਫ ਲੜਨ, ਜਿਹੜਾ ਭਾਰਤ ਵਿੱਚ ਮੋਦੀ ਦੀ ਤਾਨਾਸ਼ਾਹੀ ਫਾਸ਼ੀਵਾਦ ਦੇ ਖਿਲਾਫ ਲੜਨ। ਇਹ ਸਾਡਾ ਅੱਜ ਦਾ ਦਿਨ ਦਾ ਇਹ ਵੀ ਸੁਨੇਹਾ ਆ। ਮੇਰਾ ਸਮਾਂ ਹੋ ਗਿਆ, ਮੈਂ ਫੇਰ ਤੁਹਾਨੂੰ ਬੇਨਤੀ ਕਰਦਾ, ਇਹ ਸੁਨੇਹਾ ਪਿੰਡਾਂ ਤੇ ਸ਼ਹਿਰਾਂ 'ਚ ਲੈ ਕੇ ਜਾਇਓ। ਜਿੰਨਾ ਚਿਰ ਲੋਕਾਂ ਦੀ ਆਵਾਜ਼ ਨਹੀਂ ਬਣਦੀ, ਸਾਮਰਾਜ ਮੁਰਦਾਬਾਦ, ਓਨਾ ਚਿਰ ਸਾਡੀ ਸਫਲਤਾ ਨਹੀਂ ਮਿਲੇਗੀ। ਪੂਰਾ ਭਰੋਸਾ ਆ ਕਿ ਪੰਜਾਬ ਦੇ ਲੋਕ ਆਜ਼ਾਦੀ ਦੀ ਲੜਾਈ ਵਾਂਗਰ ਇਸ ਲੜਾਈ ਦੇ ਵਿੱਚ ਮੋਹਰੇ ਅੱਗੇ ਹੋ ਕੇ ਨਿਕਲਣਗੇ। ਅੱਗੇ ਵੀ ਯਤਨ ਕੀਤਾ, ਗਾਹਾਂ ਵੀ ਯਤਨ ਕਰਦੇ ਰਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।